ਤੁਹਾਡੀ ਪਹਿਲਾਂ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਹੋਰ ਆਖੀ ਸੀ ਕਿ ਮਾਣਕ ਨੇ ਮੈਨੂੰ ਪਚਵੰਜਾ ਸੌ ਰੁਪਏ ਗੀਤ ਦਾ ਕਹਿਤਾ ਸੀ।
ਹਾਂਜੀ, ਹਾਂਜੀ ਹਾਂਜੀ।
ਪਰ ਲੋਕਾਂ ਦਾ ਮੰਨਣਾ ਇਹ ਹੈ, ਕਹਿੰਦੇ ਪਚਵੰਜਾ ਸੌ ਰੁਪਏ ਵਿੱਚ ਤਾਂ ਉਦੋਂ ਖਾੜਾ ਵੀ ਨਹੀਂ ਸੀ ਲੱਗਦਾ, ਪੱਚੀ ਸੌ ਰੁਪਏ ਵਿੱਚ ਉਦੋਂ ਖਾੜਾ ਲੱਗਦਾ ਸੀ। ਕਹਿੰਦੇ ਤੁਹਾਨੂੰ ਪਚਵੰਜਾ ਸੌ ਰੁਪਏ ਗੀਤ ਦਾ ਕਿਵੇਂ ਕਹਿਤਾ ਉਹਨਾਂ ਨੇ? ਹੂੰ
ਵੀ ਲੋਕ ਥਾਵਾਂ ਦਾ ਚੋਰ ਦੇਵ ਥਰੀਕੇ ਵਾਲਾ, ਉਹ ਉੱਨੀ ਸੌ ਤਰਾਸੀ ਦੇ ਵਿੱਚ ਆਈ ਸੀ। ਉਦੋਂ ਦੇਵ ਥਰੀਕੇ ਵਾਲਾ ਜਿਉਂਦਾ ਸੀ। ਉਹਨਾਂ ਨੇ ਜੇ ਉਹ ਸੱਚਾ ਹੁੰਦਾ ਉਹਦੇ ਤੇ ਕੇਸ ਕਰਦਾ, ਮਾਨਹਾਨੀ ਦਾ ਕੇਸ ਕਰਦਾ। ਛਿੰਦਾ ਜੀ ਤੇ ਮਾਣਕ ਜੀ ਆਪਸ ਵਿੱਚ ਹੀ ਲੋਕ ਥਾਵਾਂ ਦੇ ਵਿੱਚ ਉਲਝ ਗਏ ਤੇ ਛਿੰਦੇ ਦੇ ਪੱਖ ਦੇ ਵਿੱਚ ਮਤਲਬ ਕੰਪਨੀ ਨੇ ਕੁਲਦੀਪ ਮਾਣਕ ਨੂੰ ਬਾਹਰ ਕੱਢਤਾ। ਉਹਨੇ ਅਨਰੀਕੋ ਦੇ ਵਿੱਚ ਸਾਹਿਬਾਂ ਬਣੀ ਭਰਾਵਾਂ ਦੀ ਉਹ ਰਿਕਾਰਡ ਕਰਾਤਾ। ਉਸ ਤੋਂ ਬਾਅਦ ਫਿਰ ਜਿਹੜਾ ਦੇਵ ਸੀ, ਦੇਵ ਨੇ ਵਿੱਚ ਵਿਚਾਲੇ ਹੋ ਕੇ ਉਹ ਉੱਥੇ ਦੁਬਾਰੇ ਮਾਣਕ ਨੂੰ ਐਡਜਸਟ ਕਰਤਾ, ਅਸੀਂ ਰਿਜੈਕਟ ਹੋ ਗਏ।
ਹੂੰ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾਹ, ਤੇ ਪਹਿਲਾਂ ਵਾਂਗੂ ਤੁਸੀਂ ਪਿਆਰ ਦਿੰਦੇ ਹੋ ਤਾਂ ਮੈਂ ਤੁਹਾਡੇ ਲਈ ਫੇਰ ਐਤਕੀ ਵਾਰ ਨਵੀਂ ਵੀਡੀਓ ਲੈ ਕੇ ਆਇਆ। ਤੇ ਨਾਲ ਮੇਰੇ ਬਾਪੂ ਜੀ, ਤੁਸੀਂ ਪਛਾਣ ਲਿਆ ਹੋਊਗਾ ਹਨਾ ਪਹਿਲਾਂ ਵੀ, ਤੇ ਆਪਣੀ ਕਾਫੀ ਜਿਹੜੀ ਵੀਡੀਓ ਵਾਇਰਲ ਹੋਈਆਂ ਸੀ ਇਹਨਾਂ ਦੀਆਂ। ਤੇ ਉਹਦੇ ਵਿੱਚ ਇੱਕ ਮੁੱਦਾ ਸੀਗਾ ਖਾਸ ਕਰਕੇ, ਜਿਹਦੇ ਵਿੱਚ ਗੱਲ ਬਾਪੂ ਜੀ ਨੇ ਕਹੀ ਸੀ ਕਿ ਜਿਹੜੇ ਦੇਵ ਥਰੀਕਿਆਂ ਵਾਲੇ ਨੇ ਰਾਈਟਰ, ਉਹਨਾਂ ਨੇ ਜਿਹੜੇ ਗੀਤ ਸੀਗੇ ਕਾਫੀ ਜਿਹੜੇ ਜ਼ਿਆਦਾ ਉਹ ਚੋਰੀ ਦੇ ਸੀਗੇ। ਬਾਪੂ ਜੀ, ਇਹੀ ਗੱਲ ਸੀਗੀ ਬਿਲਕੁਲ?
ਜੀ ਜੀ ਜੀ।
ਤੇ ਹੁਣ ਦੋ ਗੱਲਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਕਹਿੰਦੇ ਵੀ ਜ਼ਹਿਰ ਕੌੜਾ ਹੁੰਦਾ ਜਾਂ ਫਿਰ ਸੱਚ ਕੌੜਾ ਹੁੰਦਾ ਨਾ। ਅੱਜ ਇਹਦਾ ਨਿਚੋੜ ਕੱਢਾਂਗੇ, ਤੇ ਕੱਢਣਾ ਕਿਹਨਾਂ ਨੇ ਆ, ਅਸੀਂ ਸਿਰਫ ਸਵਾਲ ਕਰ ਸਕਦੇ ਹਾਂ ਤੇ ਬਾਪੂ ਜੀ ਨੇ ਜਵਾਬ ਦੇਣੇ ਨੇ ਇਹਨਾਂ ਨੇ। ਤੇ ਪੇਸ਼ੀ ਬਰਨਾਲਾ ਜੀ ਪੁਰਾਣੇ ਰਾਈਟਰ ਨੇ, ਸੀਟੀ ਵਜੇ ਚਵਾਰੇ ਤੇ ਨਾਈਆਂ ਦੇ ਮੁੰਡਿਆ ਬੜਾ ਮਕਬੂਲ ਹੋਇਆ ਸੀ ਗੀਤ, ਜਿਨ੍ਹਾਂ ਦੀ ਜਿਨ੍ਹਾਂ ਨੂੰ ਆਵਾਜ਼ ਦਿੱਤੀ ਸੀਗੀ ਲੱਖੀ ਵਣਜਾਰਾ ਜੀ ਨੇ, ਹਨਾ, ਪੰਜਾਬੀ ਮਸ਼ਹੂਰ ਕਲਾਕਾਰ ਸੀਗੇ, ਗਵੱਈਏ ਸੀਗੇ ਬਹੁਤ ਅੱਛੇ। ਤੇ ਹੁਣ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀ ਇਹਨਾਂ ਨੇ ਗੱਲਬਾਤ ਕਹੀ ਸੀ ਉਸ ਤਰ੍ਹਾਂ ਸ਼ੁਰੂਆਤ ਕਰ ਹੀ ਲੈਂਦੇ ਹਾਂ। ਤੇ ਬਾਪੂ ਜੀ, ਮੇਰਾ ਸਵਾਲ ਪਹਿਲਾ,
ਜੀ,
ਜਿਹੜਾ ਤੁਸੀਂ ਪਹਿਲਾਂ ਇੱਕ ਵਾਰੀ ਗੱਲ ਕਹੀ ਸੀਗੀ ਵੀ ਬਾਪੂ ਜਿਹੜੇ ਦੇਵ ਤਰੀਕਿਆਂ ਵਾਲੇ ਸੀਗੇ ਰਾਈਟਰ, ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਰਾਈਟਰ ਰਹੇ ਨੇ ਉਹ, ਗੀਤਕਾਰ ਹਨਾ, ਤੇ ਬਹੁਤ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ ਵੀ ਨੇ, ਖਾਸ ਕਰਕੇ ਕੁਲਦੀਪ ਮਾਣਕ ਸਾਹਿਬ ਨੇ।
ਹਾਂਜੀ, ਜੀ ਜੀ, ਹਾਂਜੀ ਜੀ।
ਮੇਰੇ ਲਈ ਵੀ ਖਾਸ ਕਰਕੇ ਲੋਕਾਂ ਨੇ ਕਮੈਂਟ ਕੀਤੇ ਸੀ ਔਰ ਤੁਹਾਡੇ ਲਈ ਵੀ ਕਮੈਂਟ ਕੀਤੇ ਸੀ।
ਹਾਂਜੀ।
ਬਹੁਤ ਹੀ ਮੰਦੇ ਲਫ਼ਜ਼, ਭੱਦੀ ਸ਼ਬਦਾਵਲੀ ਲੋਕਾਂ ਨੇ ਉਸ ਵੀਡੀਓ ਦੇ ਵਿੱਚ ਵਰਤੀ।
ਹਾਂਜੀ, ਹਾਂ, ਹਾਂਜੀ,
ਕਹਿੰਦੇ ਵੀ ਕਮੈਂਟ ਕੀਤੇ ਜਿਨ੍ਹਾਂ ਨੇ, ਕਹਿੰਦੇ ਇਦਾਂ ਦੇ ਤਾਂ ਬੇਵਕੂਫ ਅਸੀਂ ਕਦੇ ਪੱਤਰਕਾਰ ਨਹੀਂ ਵੇਖੇ, ਇਦਾਂ ਦੇ ਬੇਵਕੂਫ ਕਹਿੰਦੇ ਅਸੀਂ ਰਾਈਟਰ ਨਹੀਂ ਦੇਖੇ ਜਿਹੜੇ ਕਹਿੰਦੇ ਉਹਨਾਂ ਨੂੰ ਦੁਨੀਆ ਤੋਂ ਜਾਣ ਤੋਂ ਬਾਅਦ ਜਿਹੜੇ ਭੰਡ ਰਹੇ ਨੇ।
ਹਾਂ ਹਾਂ ਹਾਂ, ਹੂੰ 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 ਹੂੰ
ਮੇਰਾ ਕੰਮ ਹੈਗਾ ਸਵਾਲ ਕਰਨਾ, ਤੁਹਾਡਾ ਕੰਮ ਹੈਗਾ ਜਵਾਬ ਦੇਣਾ, ਲੋਕਾਂ ਦਾ ਕੰਮ ਹੈਗਾ ਸਹੀ ਗਲਤ ਦੀ ਪਛਾਣ ਕਰਨਾ।
ਹਾਂਜੀ, ਠੀਕ ਹੈ, ਠੀਕ ਹੈ,
ਅੱਜ ਇੱਕ ਵਾਰੀ ਆਪਾਂ ਦੁਬਾਰਾ ਫੇਰ ਇਹਨਾਂ ਦੀ ਕਚਹਿਰੀ ਦੇ ਵਿੱਚ ਹਾਜ਼ਰੀ ਰੱਖ ਰਹੇ ਹਾਂ।
ਹਾਂਜੀ ਹਾਂਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹੁਣ ਸਵਾਲ ਕਰਦਾ ਬਾਪੂ ਜੀ ਨੂੰ ਪਹਿਲਾਂ, ਤੇ ਤੁਸੀਂ ਗੌਰ ਕਰਿਓ। ਬਾਪੂ ਜੀ, ਜਿਹੜੀ ਪਹਿਲਾ ਸਵਾਲ ਉਹਨਾਂ ਨੇ ਕੀਤਾ ਸੀ ਉਹ ਸਾਡੇ ਦਰਸ਼ਕਾਂ ਦਾ ਸਵਾਲ ਇਹ ਸੀਗਾ ਵੀ ਤੁਸੀਂ ਇਹ ਗੱਲ ਉਹਨਾਂ ਦੇ
ਹਾਂਜੀ ਹਾਂਜੀ
ਦੁਨੀਆ ਤੋਂ ਜਾਣ ਤੋਂ ਬਾਅਦ ਹੀ ਇਹ ਖੜੀ ਕੀਤੀ ਹੈ, ਪਰ ਪਹਿਲਾਂ ਕਿਉਂ ਨਹੀਂ ਇਹ ਤੁਸੀਂ ਮਿਸਾਲ ਖੜੀ ਕੀਤੀ?
ਇਹ ਮਿਸਾਲ ਜਿਹੜੀ ਹੈ ਅਖਬਾਰ ਦੇ ਵਿੱਚ ਉਹਨਾਂ ਦੀ ਇਸ ਗੱਲ ਦੇ ਵਿੱਚ ਆਈ ਸੀ ਵੀ ਲੋਕ ਗਥਾਵਾਂ ਦਾ ਚੋਰ ਦੇਵ ਥਰੀਕੇ ਵਾਲਾ, ਉਹ ਉੱਨੀ ਸੌ ਤਰਾਸੀ ਦੇ ਵਿੱਚ ਆਈ ਸੀ।
ਹੂੰ
ਉਦੋਂ ਦੇਵ ਥਰੀਕੇ ਵਾਲਾ ਜਿਉਂਦਾ ਸੀ। ਉਹਨਾਂ ਨੇ ਜੇ ਉਹ ਸੱਚਾ ਹੁੰਦਾ ਉਹਦੇ 'ਤੇ ਕੇਸ ਕਰਦਾ, ਮਾਨਹਾਨੀ ਦਾ ਕੇਸ ਕਰਦਾ, ਤਾਂ ਪਤਾ ਲੱਗ ਜਾਂਦਾ ਵੀ ਹਾਂ ਜੇ ਉਹ ਬੰਦਾ ਚੁੱਪ ਕਰ ਗਿਆ ਤਾਂ ਇਹਦਾ ਮਤਲਬ ਉਹਦੇ ਵਿੱਚ ਕਾਣ ਸੀ।
ਦੁਨੀਆ ਦੇ ਉੱਪਰ ਪੰਜਾਬ ਦੇ ਵਿੱਚ ਵੀ ਖਾਸ ਕਰਕੇ ਜਿਹੜੇ ਸਾਡੇ ਪੰਜਾਬੀਅਤ ਨੂੰ, ਸਾਡੀ ਪੰਜਾਬੀ ਮਾਂ ਬੋਲੀ ਨੂੰ ਜਿਹੜੇ ਪਿਆਰ ਕਰਨ ਵਾਲੇ ਨੇ ਖਾਸ ਕਰਕੇ ਹਨਾ, ਉਹਨਾਂ ਵਿੱਚੋਂ ਬਹੁਤ ਸਾਰੇ ਰਾਈਟਰ ਨੇ, ਕਹਿੰਦੇ ਕਿਸੇ ਨੇ ਵੀ ਉਹਨਾਂ ਦੇ ਉੱਪਰ ਉਂਗਲ ਨਹੀਂ ਚੁੱਕੀ। ਕਹਿੰਦੇ ਵੀ ਤੁਸੀਂ ਇਹ ਉਂਗਲ ਚੁੱਕੀ, ਤੁਹਾਡਾ ਕੋਈ ਨਿੱਜੀ ਵੈਰ ਸੀ ਜਾਂ ਫਿਰ ਕੋਈ ਹੋਰ ਗੱਲਬਾਤ ਆ, ਵੀ ਉਹ ਸਿਲਸਿਲਾ ਕੀ ਅਸਲ ਦੇ ਵਿੱਚ?
ਕੋਈ ਨਿੱਜੀ ਵੈਰ ਨਹੀਂ ਹੈਗਾ ਸੀ।
ਹੂੰ
ਨਿੱਜੀ ਵੈਰ ਤਾਂ ਇਸ ਗੱਲ ਦਾ ਸੀਗਾ ਕਿ ਹੱਕ ਸੱਚ ਦੀ ਲੜਾਈ ਦੇ ਵਿੱਚ ਅੱਜ ਕੱਲ੍ਹ ਪੈਸੇ ਵਾਲਾ ਬੰਦਾ ਜਿੱਦਾਂ ਸੱਚਾਈ ਆ ਜਿਹੜੀ, ਉਹ ਬੰਦਾ ਮਤਲਬ ਸੱਚਾਈ ਵਾਲਾ ਬੰਦਾ ਨੀਵਾਂ ਹੋਣਾ ਪੈਂਦਾ। ਨੀਵੇਂ ਹੋਣ ਦੀ ਵਜ੍ਹਾ ਦੇ ਨਾਲ ਮੈਂ ਵੀ ਇੱਕ ਰਾਈਟਰ ਸੀ। ਮੈਂ ਗਾਮਾ ਰਾਮ ਸੁਨਾਮੀ ਨੂੰ ਐਚ ਐਮ ਬੀ ਦੇ ਵਿੱਚ ਲੈ ਕੇ ਗਿਆ ਸੀ, ਜਦੋਂ ਕਿ ਅਹਿਮਦ ਜ਼ਹੀਰ ਸਾਹਿਬ ਜਿਹੜੇ ਉੱਥੋਂ ਦੇ ਡਾਇਰੈਕਟਰ ਸੀ, ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਤੁਹਾਡਾ ਐਲ ਪੀ ਰਿਕਾਰਡ ਕਰਾਵਾਂਗੇ, ਕਿਉਂਕਿ ਮੇਰੀਆਂ ਲੋਕ ਗਥਾਵਾਂ ਬਿਲਕੁਲ ਨਵੀਆਂ ਸੀ, ਬਿਲਕੁਲ ਨਵੀਆਂ ਲੋਕ ਗਥਾਵਾਂ ਸੀ ਅਤੇ ਜਿਹੜੀਆਂ ਅਜੇ ਤੱਕ ਕਿਸੇ ਵੀ ਕਲਾਕਾਰ ਨੇ ਪੇਸ਼ ਨਹੀਂ ਕੀਤੀਆਂ, ਜਿਹੜੀਆਂ ਕਿ ਮੈਂ ਉੱਥੇ ਐਚ ਐਮ ਬੀ ਦੇ ਵਿੱਚ ਤਿਆਰ ਕਰਕੇ ਲੈ ਕੇ ਗਿਆ ਸੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਵਜ੍ਹਾ ਇਹ ਕਿ ਛਿੰਦਾ ਜੀ ਅਤੇ ਮਾਣਕ ਜੀ ਆਪਸ ਵਿੱਚ ਹੀ ਲੋਕ ਗਥਾਵਾਂ ਦੇ ਵਿੱਚ ਉਲਝ ਗਏ ਅਤੇ ਛਿੰਦੇ ਦੇ ਪੱਖ ਦੇ ਵਿੱਚ ਪਾ ਮਤਲਬ ਕੰਪਨੀ ਨੇ ਕੁਲਦੀਪ ਮਾਣਕ ਨੂੰ ਬਾਹਰ ਕੱਢਤਾ। ਉਹਨੇ ਐਨਰੀਕੋ ਦੇ ਵਿੱਚ ਸਾਹਿਬਾਂ ਬਣੀ ਭਰਾਵਾਂ ਦੀ ਉਹ ਰਿਕਾਰਡ ਕਰਾਤਾ। ਉਸ ਤੋਂ ਬਾਅਦ ਫਿਰ ਜਿਹੜਾ ਦੇਵ ਸੀ, ਦੇਵ ਨੇ ਵਿੱਚ ਵਿਚਾਲੇ ਹੋ ਕੇ ਉਹ ਉੱਥੇ ਦੁਬਾਰੇ ਮਾਣਕ ਨੂੰ ਐਡਜਸਟ ਕਰਤਾ, ਅਸੀਂ ਰਿਜੈਕਟ ਹੋ ਗਏ।
ਹੂੰ ਠੀਕ ਹੈ। ਦੂਸਰਾ ਸਵਾਲ ਸਾਡਾ ਇਹ ਹੈ, ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ, ਤੁਹਾਡੀ ਪਹਿਲਾਂ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ ਉਹਦੇ ਵਿੱਚ ਤੁਸੀਂ ਇੱਕ ਗੱਲ ਹੋਰ ਆਖੀ ਸੀ ਕਿ ਮਾਣਕ ਨੇ ਮੈਨੂੰ ਪਚਵੰਜਾ ਸੌ ਰੁਪਏ ਗੀਤ ਦਾ ਕਹਿਤਾ ਸੀ, ਪਰ ਲੋਕਾਂ ਦਾ ਮੰਨਣਾ ਇਹ ਹੈ, ਕਹਿੰਦੇ ਪਚਵੰਜਾ ਸੌ ਰੁਪਏ ਵਿੱਚ ਤਾਂ ਉਦੋਂ ਖਾੜਾ ਵੀ ਨਹੀਂ ਸੀ ਲੱਗਦਾ, ਪੱਚੀ ਸੌ ਰੁਪਏ ਵਿੱਚ ਉਦੋਂ ਖਾੜਾ ਲੱਗਦਾ ਸੀ।
ਹਾਂਜੀ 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 ਹਾਂਜੀ।
ਕਹਿੰਦੇ ਤੁਹਾਨੂੰ ਪਚਵੰਜਾ ਸੌ ਰੁਪਏ ਗੀਤ ਦਾ ਕਿਵੇਂ ਕਹਿਤਾ ਉਹਨਾਂ ਨੇ?
ਉਹ ਕਹਿੰਦੇ ਹੁੰਦੇ ਨਾ ਵੀ ਥਾਣੇਦਾਰ ਦੇ ਬਰਾਬਰ ਬੋਲੇ ਚੱਕੀ ਹੋਈ ਪੰਚਾਂ ਦੀ।
ਹੂੰ ਹੂੰ
ਉਹ ਰੁਪਈਏ ਉਹਨੇ ਨਹੀਂ ਸੀ ਦੇਣੇ, ਕਿਸੇ ਨੇ ਹੋਰ ਦੇਣੇ ਸੀ।
ਹੂੰ ਠੀਕ ਹੈ।
ਉਹ ਤਾਂ ਸਿਰਫ ਮੇਰੀ ਕਲਮ ਨੂੰ ਦਬਾਉਣ ਦੀ ਖਾਤਰ ਇਹ ਇੱਕ ਮਿੱਠਾ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ।
ਪਰ ਇਹ ਜਿਹੜੇ ਲਫ਼ਜ਼ ਤੁਹਾਨੂੰ ਕਹੇ ਸੀ, ਇਹ ਕੁਲਦੀਪ ਮਾਣਕ ਸਾਹਿਬ ਨੇ ਕਹੇ ਸੀਗੇ ਵੀ ਜਿਹੜੇ ਪਚਵੰਜਾ ਸੌ ਰੁਪਏ ਗੀਤ ਦੀ ਗੱਲ ਹੋਈ ਸੀਗੀ, ਜਿਹੜੇ ਮੰਨ ਲਓ ਬਜਟ ਜਿਹੜਾ ਦੇਣਾ ਸੀ ਉਹ ਕਿਸੇ ਕੰਪਨੀ ਨੇ ਦੇਣਾ ਸੀ ਜਾਂ ਫਿਰ ਕਿਸੇ ਰਾਈਟਰ ਨੇ?
ਹਾਂਜੀ ਹਾਂ ਹਾਂਜੀ ਹਾਂਜੀ। ਉਹ ਕਿਸੇ ਕਿਸੇ ਕੰਪਨੀ ਨੇ ਨਹੀਂ ਸੀ ਦੇਣਾ, ਮੈਨੂੰ ਤਾਂ ਇਹੀ ਲੱਗਦਾ ਕਿ ਦੇਵ ਨੇ ਦੇਣਾ ਸੀ,
ਹੂੰ ਠੀਕ ਹੈ,
ਕਿਉਂਕਿ ਜਦੋਂ ਆਪਾਂ ਕਹਿੰਦੇ ਹਾਂ ਵੀ ਪਚਵੰਜਾ ਸੌ ਰੁਪਈਏ ਬਹੁਤ ਹੁੰਦਾ, ਇਹ ਆਪਾਂ ਵੀ ਮੰਨਦੇ ਹਾਂ, ਪਰ ਜਦੋਂ ਕਿਸੇ ਨੂੰ ਦਬਾਉਣ ਦੀ ਖਾਤਰ ਆਪਾਂ ਆਪਣੀ ਸ਼ੋਹਰਤ ਦੀ ਖਾਤਰ ਲੱਖਾਂ ਰੁਪਈਏ ਵਿਆਹ 'ਤੇ ਵੀ ਖਰਚ ਕਰ ਦਿੰਦੇ ਹਾਂ।
ਬਿਲਕੁਲ ਬਿਲਕੁਲ।
ਇਹੀ ਵਜ੍ਹਾ ਸੀ, ਹੋਰ ਕੋਈ ਵਜ੍ਹਾ ਨਹੀਂ ਸੀ।
ਤੇ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਗੱਲਬਾਤ ਇਸ ਤਰ੍ਹਾਂ ਦੀ ਘੁੰਮ ਰਹੀ ਹੋਣੀ ਆ, ਤੁਸੀਂ ਇਕੱਲਾ ਫਿਲਹਾਲ ਦੇਵ ਤਰੀਕਿਆਂ ਵਾਲੇ ਰਾਈਟਰ ਨੂੰ ਹੀ ਦੇਖਿਆ ਜਾਂ ਫਿਰ ਕੋਈ ਹੋਰ ਵੀ ਰਾਈਟਰ ਤੁਹਾਡੇ ਧਿਆਨ ਦੇ ਵਿੱਚ ਹੈਗਾ ਵੀ ਜਿਨ੍ਹਾਂ ਨੇ ਮਤਲਬ ਇਦਾਂ ਕਿਸੇ ਦਾ ਨਾਮ ਸ਼ਬਦ ਜਿਹੜਾ ਵਰਤਿਆ ਉਹਨਾਂ ਨੇ?
ਇੱਕ ਰਾਈਟਰ ਹੋਰ ਵੀ ਹੈਗਾ, ਇੰਦਰਜੀਤ ਹਸਨਪੁਰੀ ਨੇ ਗੁਰਦੇਵ ਮਾਨ ਦਾ ਗੀਤ ਚੋਰੀ ਕੀਤਾ ਸੀ, ਜੇ ਮੁੰਡਿਆ ਮੇਰੀ ਤੋਰ ਤੂੰ ਦੇਖਣੀ, ਗੜਬਾ ਲੈ ਦੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਜਾਂਦੀ ਦਾ।
ਠੀਕ ਹੈ,
ਉਹ ਉਹਦਾ ਅਸਲੀ ਲੇਖਕ ਜਿਹੜਾ ਸੀ ਉਹ ਗੁਰਦੇਵ ਮਾਨ ਸੀ, ਨਾ ਕਿ ਇੰਦਰਜੀਤ ਹਸਨਪੁਰੀ।
ਜਿਹੜਾ ਰਾਜ ਬਰਾੜ ਸਾਹਿਬ ਦੀ ਆਵਾਜ਼ ਵਿੱਚ ਰਿਕਾਰਡ ਹੋਇਆ ਵਾ।
ਨਹੀਂ, ਪਹਿਲਾਂ ਹੋਇਆ ਸੀਗਾ ਆਪਣਾ ਸੀਮਾ ਗਰੇਵਾਲ ਸੀਮਾ ਦੀ ਆਵਾਜ਼ ਦੇ ਵਿੱਚ।
ਅੱਛਾ, ਪਹਿਲਾਂ ਪੁਰਾਣੇ ਜਿਹੜੇ ਉਦੋਂ ਪਹਿਲਾਂ ਸਿੰਗਰ ਸੀਗੇ, ਉਸ ਤੋਂ ਬਾਅਦ ਜਿਹੜਾ ਰਾਜ ਬਰਾੜ ਸਾਹਿਬ ਦੀ ਆਵਾਜ਼ ਦੀ ਡਬਿੰਗ ਹੋਈ ਇਹਦੀ।
ਹਾਂ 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 ਹਾਂ, ਉਹ ਤੋਂ ਬਾਅਦ ਹੋਇਆ ਇਹ।
ਠੀਕ ਹੈ ਜੀ।
ਹਾਂਜੀ,
ਇਹ ਗਾਣਾ ਜਿਹੜਾ ਮੰਨ ਲਓ ਲਿਖਿਆ ਹੋਇਆ ਪਹਿਲਾਂ ਗੁਰਦੇਵ ਮਾਨ ਸਾਹਿਬ ਦਾ, ਔਰ ਉਸ ਤੋਂ ਬਾਅਦ ਜਿਹੜਾ ਨਾਮ ਬਦਲ ਕੇ ਪਾ ਲਿਆ ਗਿਆ ਉਹ ਹੈਗਾ ਗਾ ਹਸਨਪੁਰੀ ਸਾਹਿਬ, ਇੰਦਰਜੀਤ ਹਸਨਪੁਰੀ।
ਗੁਰਦੇਵ ਮਾਨ ਦਾ ਲਿਖਿਆ ਵਾ। ਹਾਂਜੀ ਹਾਂਜੀ, ਹਸਨਪੁਰੀ, ਇੰਦਰਜੀਤ ਹਸਨਪੁਰੀ। ਹਾਂਜੀ
ਠੀਕ ਹੈ ਜੀ।
ਹਾਂਜੀ।
ਹੋਰ ਤੁਹਾਡੇ ਜਿਹੜੇ ਨਿਗਾਹ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਰਾਈਟਰ ਕੋਈ ਇਦਾਂ ਦਾ ਹੋਵੇ, ਕਿਉਂਕਿ ਤੁਹਾਡੀ ਕਾਫੀ ਸਮੇਂ ਤੱਕ ਤੁਸੀਂ ਇਸ ਲਾਈਨ ਦੇ ਨਾਲ ਰਿਲੇਟਡ ਰਹੇ ਹੋ ਤੁਸੀਂ ਜਿਹੜੇ ਗੀਤਕਾਰੀ ਦੇ ਵਿੱਚ ਖਾਸ ਕਰਕੇ।
ਗੱਲਾਂ ਇਹ ਹੁੰਦੀਆਂ, ਜਿਹੜੇ ਬੰਦੇ ਬਜਟ ਦੇ ਵਿੱਚ ਹੋਣ ਉਹਨਾਂ ਦੀ ਗੱਲ ਕਰਨੀ ਠੀਕ ਹੁੰਦੀ ਆ, ਜਿਹੜੇ ਬੰਦੇ ਬਜਟ ਤੋਂ ਬਾਹਰ ਹੈ ਉਹਨਾਂ ਦੀ ਗੱਲ ਜਿਹੜੀ ਹੈਗੀ ਆ ਉਹਦੇ 'ਚ ਉਹਨਾਂ ਦਮ ਨਹੀਂ ਹੁੰਦਾ।
ਹੂੰ ਹੂੰ ਬਿਲਕੁਲ। ਹੁਣ ਤੱਕ ਜਿਵੇਂ ਤੁਸੀਂ ਕਲਾਕਾਰਾਂ 'ਚ ਵਿਚਰੇ ਹੋ, ਕਿੰਨੀ ਕੁ ਧੋਖੇ ਧੜੇ ਲਈ ਗੱਲ ਹੁੰਦੀ ਹੈ ਰਾਈਟਰਾਂ ਦੇ ਨਾਲ ਜਾਂ ਕਲਾਕਾਰਾਂ ਦੇ ਨਾਲ ਜਾਂ ਫਿਰ ਕੰਪਨੀਆਂ ਦੇ ਨਾਲ?
ਹਾਂਜੀ, ਪਹਿਲੇ ਨੰਬਰ 'ਤੇ ਤਾਂ ਜਿਹੜੇ ਕਲਾਕਾਰਾਂ ਦੇ ਸੈਕਟਰੀ ਹੁੰਦੇ ਨੇ ਦਫ਼ਤਰ ਦੇ ਵਿੱਚ, ਉਹ ਬੰਦੇ ਨੂੰ ਲੁੱਟਦੇ ਨੇ।
ਹੂੰ ਠੀਕ ਹੈ ਜੀ,
ਉਹ ਤੋਂ ਬਾਅਦ ਫਿਰ ਖਾਣ ਪੀਣ ਦਾ ਦੌਰ ਚੱਲਦਾ।
ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਜੇ ਕੋਈ ਵਧੀਆ ਚੀਜ਼ ਹੋਵੇ ਤਾਂ ਉਹਦਾ ਮੁੱਲ ਵੀ ਪੈ ਜਾਂਦਾ।
ਹੂੰ
ਕਈ ਵਾਰੀ ਉਹ ਚੀਜ਼ਾਂ ਚੋਰੀ ਵੀ ਹੋ ਜਾਂਦੀਆਂ ਨੇ। ਇਹ ਆਮ ਤੌਰ 'ਤੇ ਦੇਖਦੇ ਹਾਂ ਅਸੀਂ, ਚੋਰੀ ਹੋਈਆਂ ਚੀਜ਼ਾਂ ਨੂੰ ਚੋਰੀ ਦੀਆਂ ਚੀਜ਼ਾਂ ਕਿਹਾ ਜਾਊਗਾ, ਨਾ ਕਿ ਆਪਣੀਆਂ।
ਬਿਲਕੁਲ।
ਤੁਸੀਂ ਇਹ ਚੀਜ਼ ਪ੍ਰੂਫ ਕਰ ਸਕਦੇ ਹੋ ਵੀ ਇਹ ਜਿਹੜਾ ਹਸਨਪੁਰੀ ਸਾਹਿਬ ਆ ਵੀ ਉਹਨਾਂ ਨੇ ਜਿਹੜੀ ਚੀਜ਼ ਚੋਰੀ ਕੀਤੀ ਸੀ, ਇਹ ਵੀ ਗੁਰਦੇਵ ਮਾਨ ਸਾਹਿਬ ਦੀ ਚੀਜ਼ ਸੀਗੀ ਇਹ ਲੱਗ ਹਿੱਲੇ ਮਜਾਜਣ ਜਾਂਦੀ ਤੇ?
ਇਹ ਇਹ ਸੁਣਿਆ ਜੀ ਮੈਂ।
ਨਹੀਂ, ਤੁਸੀਂ ਕਿਸੇ ਤੋਂ ਸੁਣੀ ਸੁਣਾਈ ਗੱਲ ਹੈ ਜਾਂ ਤੁਸੀਂ ਪ੍ਰੂਫ ਵੀ ਕਰ ਸਕਦੇ ਹੋ?
ਪ੍ਰੂਫ ਤਾਂ ਜਦੋਂ ਉਹਦਾ ਨਾਂ ਹੀ ਚੜ੍ਹ ਗਿਆ ਇੰਦਰਜੀਤ ਹਸਨਪੁਰੀ ਦਾ, ਪ੍ਰੂਫ ਤਾਂ ਉੱਥੇ ਹੀ ਖਤਮ ਹੋ ਜਾਂਦੇ ਆ, ਕਿਉਂਕਿ ਜਿਹੜਾ ਜਿਹੜਾ ਪਹਿਲਾਂ ਸੀਗਾ, ਪਹਿਲਾਂ ਸਿਸਟਮ ਸੀਗਾ ਜਿਹੜਾ, ਉਹਦਾ ਕੋਈ ਪ੍ਰੂਫ ਨਹੀਂ ਸੀ ਹੁੰਦਾ।
ਹੂੰ ਹੂੰ ਗੁਰਦੇਵ ਮਾਨ ਸਾਹਿਬ ਅੱਜ ਹੈਗੇ ਨੇ? ਹੂੰ ਹੂੰ ਠੀਕ ਹੈ ਜੀ।
ਅੱਜ ਤਾਂ ਅਸੀਂ ਹਵਾ ਦੇ ਸਹਾਰੇ ਨਾਲ ਫੋਰਨ ਕੰਟਰੀ 'ਚ ਗੱਲਾਂ ਕਰ ਸਕਦੇ ਹਾਂ, ਉਦੋਂ ਤਾਂ ਸੂਈ 'ਤੇ ਰਿਕਾਰਡ ਚੱਲਦਾ ਸੀ ਅਤੇ ਉਹਦਾ ਕੋਈ ਪ੍ਰੂਫ ਨਹੀਂ ਸੀ ਹੁੰਦਾ।
ਹੂੰ ਹੂੰ ਜਿਹਦਾ ਨਾਮ ਇੱਕ ਵਾਰੀ ਪੈ ਗਿਆ ਫਿਰ ਮਾਲਕ ਉਹੀ ਆ।
ਹਾਂ ਹਾਂ ਉਹ ਪੈ ਗਿਆ ਤਾਂ ਪੈ ਗਿਆ ਬਸ।
ਠੀਕ ਹੈ।
ਹਾਂ,
ਗੁਰਦੇਵ ਮਾਨ ਸਾਹਿਬ ਅੱਜ ਹੈਗੇ ਨੇ?
ਗੁਰਦੇਵ ਮਾਨ ਸਾਹਿਬ ਨਹੀਂ ਹੈਗੇ। ਉਹਨਾਂ ਦਾ ਮਸ਼ਹੂਰ ਗੀਤ ਸੀ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀਏ।
ਠੀਕ ਹੈ।
ਹਾਂਜੀ, ਕਈ ਗੀਤ ਲਿਖੇ ਨੇ ਉਹਨਾਂ ਨੇ, ਬਹੁਤ ਗੀਤ ਲਿਖੇ ਨੇ, ਬੜੇ ਮ ਮਸ਼ਹੂਰ ਹੋਏ ਨੇ, ਬਹੁਤ ਵਧੀਆ ਬੰਦੇ ਸੀ। ਉਹਨਾਂ ਨਾਲ ਮੁਲਾਕਾਤ ਮੇਰੀ ਹੋਈ ਆ।
ਜਦੋਂ ਤੁਹਾਡਾ ਗਾਣਾ ਜਿਹੜਾ ਲੱਖੀ ਬੰਜਾਰਾ ਸਾਹਿਬ ਨੇ ਗਾਇਆ, ਸੀਟੀ ਵੱਜੇ ਚਵਾਰੇ ਤੇ ਨਾਈਆਂ ਦੇ ਮੁੰਡਿਆ, ਉਸ ਤੋਂ ਬਾਅਦ ਨਹੀਂ ਕਿਸੇ ਕਲਾਕਾਰ ਨੇ ਫਿਰ ਬਾਂਹ ਫੜੀ ਤੁਹਾਡੀ?
ਹੂੰ ਹਾਂ, ਕਿਹਦੀ? ਕਰਨੈਲ ਹੀਰੇ ਨੇ ਮੇਰੇ ਗੀਤ ਕਰਾਏ ਸੀ।
ਕਰਨੈਲ ਹੀਰੇ ਨੇ।
ਹਾਂ ਹਾਂ ਜੀ, ਗਾਮਾ ਰਾਮ ਸੁਨਾਮੀ ਨੇ ਮੇਰੇ ਗੀਤ ਰਿਕਾਰਡ ਕਰਾਏ ਸੀ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਕਿੰਨੇ ਗਾਣੇ ਰਿਕਾਰਡ ਹੋਏ ਜਿਹੜੇ ਤੁਹਾਡੇ?
ਫਿਰ ਉਹ ਤੋਂ ਬਾਅਦ ਮੇਰੀ ਇੱਕ ਰੀਲ ਆਈ ਸੀ ਖੰਡ ਬਣ ਜਾ ਹੰਡਣੇ, ਉਹ ਮੇਰੇ ਸਾਰੇ ਗੀਤਾਂ ਦੀ ਰੀਲ ਸੀ, ਲੇਕਿਨ ਕੰਪਨੀ ਵਾਲਿਆਂ ਨੇ ਉਹਦਾ ਨਾਂ ਥੋੜ੍ਹਾ ਜਿਹਾ ਗਲਤ ਰੱਖਤਾ ਸੀ, ਮੰਜੀ ਨਾ ਮੰਜੀ ਲਾ ਲਾ।
ਠੀਕ ਹੈ। ਠੀਕ ਹੈ ਜੀ।
ਹਾਂ, ਸੁਖ ਸੋਨੀਆ ਆਲਮ ਬਰਨਾਲੇ ਨੇ ਉਹ ਗੀਤ ਗਾਏ ਸੀ, ਮੇਰੇ ਸਾਰੇ ਗੀਤ ਸੀਗੇ ਉਹਦੇ ਵਿੱਚ।
ਹੂੰ ਹੁਣ ਫਿਰ ਬਾਪੂ ਜੀ ਇਹ ਲਿਖਣ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਕਿ ਨਾਲ ਨਾਲ ਥੋੜ੍ਹਾ ਜਿਹਾ ਦਬਾ ਲਿਆ ਇਹਨੂੰ?
ਮੈਂ ਦੋ ਗੀਤ ਰੋਜ਼ਾਨਾ ਲਿਖਦਾ।
ਦੋ ਗੀਤ ਰੋਜ਼ਾਨਾ ਤੁਸੀਂ ਲਿਖਦੇ ਹੋ?
ਹਾਂਜੀ,
ਕਿੱਦਾਂ ਦੇ ਟੇਸਟ ਦੇ?
ਮੈਂ ਹਰ ਟੌਪਿਕ 'ਤੇ ਗੀਤ ਲਿਖਦਾ।
ਕੋਈ ਪਰਿਵਾਰਕ ਗੀਤ ਹੋਵੇ ਤੁਹਾਡੇ ਨਿਗਾਹ ਦੇ ਵਿੱਚ ਜਿਹੜਾ ਤੁਸੀਂ ਸਾਡੇ ਇਸ ਵਕਤ ਸੁਣਾ ਸਕੋ ਇੱਥੇ ਦਰਸ਼ਕਾਂ ਨੂੰ, ਕੋਈ ਦੋ ਲਾਈਨਾਂ ਕੋਈ ਘੁੰਮ ਰਹੀ ਹੋਣ ਤੁਹਾਡੇ ਮਾਈਂਡ ਦੇ ਵਿੱਚ।
ਛੱਡ ਖੇਤੀ ਕੰਮ ਹੋਰ ਚਲਾ ਲੈ, ਦੁਨੀਆ ਦੇ ਵਿੱਚ ਗੱਡੀ ਪਾ ਲੈ, ਹੋਰ ਮੇਰਿਆ ਮਾਹੀਆ ਵੇ ਕਿਹੜਾ ਰੋਟੀ ਖਾਂਦੇ ਨੀ, ਹਾੜੀ ਸੋਹਣੀ ਸੀਜ਼ਨ ਨੋਟ ਸੰਭਾਲੇ ਜਾਂਦੇ ਨੀ, ਹਾੜੀ ਸੋਹਣੀ ਸੀਜ਼ਨ ਨੋਟ ਸੰਭਾਲੇ ਜਾਂਦੇ ਨੀ।
ਤੇ ਜਿਹੜੇ ਬਾਪੂ ਸਾਡੇ ਦਰਸ਼ਕਾਂ ਨੇ ਕਮੈਂਟ ਕੀਤੇ ਸੀ ਗਲਤ ਆ, ਉਹਨਾਂ ਦੇ ਲਈ ਸੁਨੇਹਾ ਕੀ ਤੁਹਾਡਾ?
ਉਹਨਾਂ ਲਈ ਜਿਹੜੇ ਬੰਦੇ ਜਿਨ੍ਹਾਂ ਨੇ ਗਲਤ ਕਮੈਂਟ ਕੀਤੇ ਨੇ, ਅਸਲ ਦੇ ਵਿੱਚ ਉਹ ਕਿਤਾਬੀ ਕੀੜੇ ਨੇ,
ਠੀਕ ਹੈ ਜੀ।
ਜਿਨ੍ਹਾਂ ਨੇ ਕਿੱਸਿਆਂ ਨੂੰ ਫਰੋਲਿਆ ਨਹੀਂ ਹੈ।
ਹੂੰ
ਕਿੱਸਿਆਂ ਨੂੰ ਨਾ ਫਰੋਲਣ ਦੀ ਵਜ੍ਹਾ ਦੇ ਨਾਲ ਆਪਾਂ ਨੂੰ, ਤੁਹਾਨੂੰ ਅਤੇ ਮੈਨੂੰ ਗਾਲਾਂ ਵੀ ਖਾਣੀਆਂ ਪਈਆਂ, ਉਹਨਾਂ ਦੀਆਂ ਗਾਲਾਂ ਸਿਰ ਮੱਥੇ।
ਬਿਲਕੁਲ ਬਿਲਕੁਲ
ਪਰ ਤੂੰ ਤੁਸੀਂ ਅਤੇ ਮੈਂ ਆਪਣੀ ਜਗ੍ਹਾ ਦੋਨੇ ਸਹੀ ਹਾਂ।
ਬਿਲਕੁਲ ਬਿਲਕੁਲ।
ਬਾਕੀ ਇਹ ਚੀਜ਼ ਆ ਵੀ ਜਿਹੜੀ ਬੇਰੀ ਦੇ ਗਲ ਘੋਟੂ ਬੇਰ ਹੋਣ, ਉਹ ਪੱਕੇ ਵੇ ਅਤੇ ਲਾਲ ਬੇਰਾਂ ਨੂੰ ਅਗਲਾ ਮਿੱਧ ਕੇ ਲੰਘ ਜਾਂਦਾ, ਲੇਕਿਨ ਜਿਹੜੀ ਬੇਰੀ ਮਿੱਠੀ ਹੁੰਦੀ ਆ ਉਹਦੇ ਕੱਚੇ ਵੀ ਤੋੜ ਕੇ ਖਾ ਲੈਂਦਾ। ਇਸ ਕਰਕੇ ਰੋੜੇ ਜਿਹੜੇ ਹੁੰਦੇ ਨੇ ਉਹ ਮਿੱਠੀ ਬੇਰੀ ਨੂੰ ਵੱਜਦੇ ਨੇ, ਨਾ ਕਿ ਗਲ ਘੋਟੂ ਬੇਰੀ ਨੂੰ।